ਨਾਲ ਹੀ ਜਿਹੜਾ Truck ਸੀ ਉਹਨੂੰ ਰਿਕਵਰ ਕੀਤਾ। ਉਹਦੇ ਨਾਲ ਜਿਹੜੇ ਉਹਦੇ ਅੰਦਰ 300 ਕੁਇੰਟਲ ਚਨੇ, ਜੋ ਕਿ ਬੀਕਾਨੇਰ ਤੋਂ ਸੋਰਸ ਸੀ ਤੇ ਉਹਨਾਂ ਨੇ ਕੋਲਡ ਸਟੋਰ ਥਾਣਾ ਸੁਲਤਾਨਵਿੰਡ ਦੀ ਜੁਰਿਸਡਿਕਸ਼ਨ ਵਿਖੇ ਉਹਨਾਂ ਨੂੰ ਉੱਥੇ ਡਿਪੋਜ਼ਿਟ ਕਰਨਾ ਸੀ, ਉਹ ਵੀ ਰਿਕਵਰ ਹੋ ਗਏ ਨੇ। ਇਹਦੇ ਨਾਲ ਹੀ ਉਹ ਅੱਗੇ ਖੇਮਕਰਨ ਤੱਕ ਜਾਂਦੇ ਨੇ ਚਾਰੋਂ ਦੋਸ਼ੀ Truck ਲੈ ਕੇ। ਨਾਲ ਹੀ ਉਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਵੱਖ-ਵੱਖ ਮੰਡੀਆਂ ਵਿੱਚ ਵੀ ਗਏ ਇਹਨਾਂ ਨੂੰ ਵੇਚਣ ਦੀ ਇੰਟੈਂਸ਼ਨ ਦੇ ਨਾਲ। ਇਹਨਾਂ ਨੇ ਜੀਪੀਐਸ ਫਿਰ ਜਾ ਕੇ ਤਰਨਤਾਰਨ ਵਿਖੇ ਸਿੱਟ ਵੀ ਦਿੱਤਾ ਸੀ ਆਪਣਾ। ਬਟ ਅਸੀਂ ਵਚਨਬੱਧ ਹਾਂ, ਅਸੀਂ ਸੀਸੀਟੀਵੀ ਕੈਮਰਾਸ ਖੰਗਾਲੇ ਪ੍ਰੋਪਰਲੀ ਤੇ ਜਿਹੜਾ ਹਿਊਮਨ ਸੋਰਸ ਹੈ ਉਹਨਾਂ ਨੇ ਵੀ ਕਾਫੀ ਸਹਾਇਤਾ ਕੀਤੀ।
ਕਾਰ ਚੋਰ ਗਿਰੋਹ ਤੇ ਤੁਸੀਂ ਬਹੁਤ ਦੇਖੇ ਹੋਣਗੇ, ਲੇਕਿਨ ਅੰਮ੍ਰਿਤਸਰ ਪੁਲਿਸ ਨੇ ਇੱਕ ਐਸੇ ਗਿਰੋਹ ਦਾ ਭਾਂਡਾਫੋੜ ਕੀਤਾ ਹੈ ਜੋ ਕਿ ਟਰੱਕਾਂ ਨੂੰ ਲੁੱਟਦੇ ਸੀ। ਉਹ ਇੱਥੋਂ ਤੱਕ ਕਿ Truck ਤੱਕ ਨੂੰ ਅਗਵਾ ਕਰਕੇ ਨਾਲ ਲੈ ਗਏ ਸੀ ਔਰ ਇੱਕ ਵੱਡੀ ਖੇਪ ਜਿਹੜੀ ਹੈ ਉਹ ਰਾਜਸਥਾਨ ਜਾ ਰਹੀ ਸੀ ਤੇ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਵਿੱਚ ਕਿ ਕੁਇੰਟਲਾਂ ਦੇ ਹਿਸਾਬ ਨਾਲ ਜਿਹੜੇ ਛੋਲੇ ਜਿਹੜੇ ਸੀ ਉਹ ਵੀ ਬਰਾਮਦ ਕੀਤੇ ਗਏ ਨੇ ਔਰ Truck ਵੀ ਜਿਹੜਾ ਹੈ ਬਰਾਮਦ ਕਰ ਲਿਆ ਹੈ। ਤੇ ਇਹ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਸੀ ਔਰ ਪੂਰੀ ਡਿਟੇਲ 'ਚ ਸਾਡੇ ਨਾਲ ਗੱਲ ਕਰਨ ਲਈ ਦਰਪਨ ਕੌਰ ਆਹਲੂਵਾਲੀਆ ਜੀ ਮੌਜੂਦ ਨੇ। ਮੈਮ, ਕੀ ਡਿਟੇਲਸ ਨੇ ਸਾਰੀ ਜਿਹੜੀ ਇਹ ਘਟਨਾ ਹੋਈ ਸੀ? ਕਿਉਂਕਿ ਕਾਫੀ ਸਨਸਨੀਖੇਜ਼ ਮਾਮਲਾ ਸੀ, ਪਹਿਲੀ ਵਾਰੀ ਸਾਹਮਣੇ ਆਇਆ ਕਿ Truck ਚੋਰ ਗਿਰੋਹ ਵੀ ਕੋਈ ਹੁੰਦਾ ਹੈ।
ਇਹ ਜਿਹੜੀ ਘਟਨਾ ਹੈਗੀ ਹੈ, ਇਹਨੂੰ ਥਾਣਾ ਸੁਲਤਾਨਵਿੰਡ ਦੀ ਪੁਲਿਸ ਪਾਰਟੀ ਨੇ ਸਕਸੈਸਫੁਲੀ 24 ਘੰਟਿਆਂ ਵਿੱਚ ਟਰੇਸ ਕੀਤਾ। ਨਾਲ ਹੀ ਜਿਹੜਾ Truck ਸੀ ਉਹਨੂੰ ਰਿਕਵਰ ਕੀਤਾ। ਉਹਦੇ ਨਾਲ ਜਿਹੜੇ ਉਹਦੇ ਅੰਦਰ 300 ਕੁਇੰਟਲ ਚਨੇ, ਜੋ ਕਿ ਬੀਕਾਨੇਰ ਤੋਂ ਸੋਰਸ ਸੀ ਤੇ ਉਹਨਾਂ ਨੇ ਕੋਲਡ ਸਟੋਰ ਥਾਣਾ ਸੁਲਤਾਨਵਿੰਡ ਦੀ ਜੁਰਿਸਡਿਕਸ਼ਨ ਵਿਖੇ ਉਹਨਾਂ ਨੂੰ ਉੱਥੇ ਡਿਪੋਜ਼ਿਟ ਕਰਨਾ ਸੀ, ਉਹ ਵੀ ਰਿਕਵਰ ਹੋ ਗਏ ਨੇ। ਵਾਰਦਾਤ ਵਿੱਚ ਇਸਤੇਮਾਲ ਕਿਰਚ ਤੇ ਕਿਰਪਾਨ ਤੇ ਜਿਹੜੀ ਰੈਕੀ ਵਾਲੀ ਗੱਡੀ ਸੀ ਕਾਲੀ ਰੰਗ ਦੀ ਆਲਟੋ, ਉਹ ਵੀ ਰਿਕਵਰ ਹੋ ਗਈ ਹੈ। ਨਾਲ ਹੀ ਇਹਦੇ ਵਿੱਚ ਚਾਰ ਦੋਸ਼ੀ ਅਰੈਸਟ ਕੀਤੇ ਗਏ ਨੇ। ਇਹਨਾਂ ਦੋਸ਼ੀਆਂ ਦਾ ਵੀ ਕ੍ਰਿਮੀਨਲ ਬੈਕਗਰਾਉਂਡ ਹੈ। ਥਾਣਾ ਮੋਗਾ ਵਿਖੇ ਕਈ ਚੋਰੀ ਦੀ ਐਫਆਈਆਰਾਂ ਵੀ ਦਰਜ ਹਨ। ਇਹ ਇਨਸੀਡੈਂਟ ਹੈਗਾ 16 ਤਰੀਕ, 15-16 ਤਰੀਕ ਦੀ ਦਰਮਿਆਨੀ ਰਾਤ ਨੂੰ ਤਕਰੀਬਨ 12:30, 1 ਵਜੇ। ਬਾਰਿਸ਼ ਦੀ ਰਾਤ ਸੀ, ਇਸ ਲਈ ਉਹ ਕੋਲਡ ਸਟੋਰੇਜ ਉਸ ਸੈਂਟਰ ਤੇ ਜਾਣ ਦੀ ਬਜਾਏ ਉਹ ਕੋਟਮੀਤ ਸਿੰਘ ਪੁਲ ਦੇ ਥੱਲੇ ਉਹਨਾਂ ਨੇ ਰਾਤ ਬਿਤਾਈ, ਡਰਾਈਵਰ ਤੇ ਕੰਡਕਟਰ ਨੇ। ਤੇ ਇਸ Truck ਦੀ ਆਲਰੇਡੀ ਰੈਕੀ ਹੋ ਚੁੱਕੀ ਸੀ ਸਵੇਰੇ ਤੇ ਫਿਰ ਇਹ ਸ਼ਾਮੀ ਵੀ, ਤੇ ਫਿਰ ਇਹ ਰਾਤੀ ਵਾਰਦਾਤ ਕਰਨ ਆਉਂਦੇ ਨੇ। ਇਹਨਾਂ ਦੇ ਹੱਥ ਮੂੰਹ ਬੰਨ੍ਹ ਦਿੰਦੇ ਨੇ, ਇਹਨਾਂ ਤੇ ਕਿਰਚ ਤੇ ਕਿਰਪਾਨ ਦੇ ਨਾਲ ਅਟੈਕ ਕਰਦੇ ਨੇ। ਉਹ ਤੋਂ ਬਾਅਦ ਇਹ ਅੱਗੇ ਤਰਨ ਤਾਰਨ ਤੱਕ ਇਹਨਾਂ ਨੂੰ ਲੈ ਕੇ ਜਾਂਦੇ ਨੇ। ਰਸਤੇ ਵਿੱਚ ਇਹਨਾਂ ਨੂੰ ਰਿਅਲਾਈਜ਼ ਹੁੰਦਾ ਹੈ ਕਿ ਸ਼ਾਇਦ ਜੀਪੀਐਸ ਵੀ ਲੱਗਿਆ ਹੋਏ। ਦੁਬਾਰਾ ਉਹਨਾਂ ਦੀ ਕੁੱਟਮਾਰ ਕਰਕੇ ਉਹਨਾਂ ਤੋਂ ਜੀਪੀਐਸ ਨਿਕਲਵਾਉਂਦੇ ਨੇ ਤੇ ਉਹਨਾਂ ਨੂੰ ਇੱਕ ਸੂਏ ਦੇ ਲਾਗੇ ਉਹਨਾਂ ਨੂੰ ਛੱਡ ਦਿੰਦੇ ਨੇ। ਇਹਦੇ ਨਾਲ ਹੀ ਉਹ ਅੱਗੇ ਖੇਮਕਰਨ ਤੱਕ ਜਾਂਦੇ ਨੇ ਚਾਰੋਂ ਦੋਸ਼ੀ Truck ਲੈ ਕੇ। ਨਾਲ ਹੀ ਉਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਉਹ ਵੱਖ-ਵੱਖ ਮੰਡੀਆਂ ਵਿੱਚ ਵੀ ਗਏ ਇਹਨਾਂ ਨੂੰ ਵੇਚਣ ਦੀ ਇੰਟੈਂਸ਼ਨ ਦੇ ਨਾਲ। ਐਂਡ ਇਵੈਂਚੁਅਲੀ ਕਾਫੀ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ, ਸੋਰਸ ਬੇਸਡ ਇਨਪੁਟ, ਅਸੀਂ ਇਹਨਾਂ ਨੂੰ ਐਪਰੀਹੈਂਡ ਕਰ ਪਾਏ ਹਾਂ ਐਟ ਸੁਲਤਾਨਵਿੰਡ ਲਿੰਕ ਰੋਡ।
ਤਾਂ ਮੈਮ, ਇਹ ਕਿਸ ਤਰੀਕੇ ਨਾਲ, ਕਿਉਂਕਿ ਬਹੁਤ ਵੱਡੀ ਵਾਰਦਾਤ ਆਪਣੇ ਆਪ 'ਚ ਕਹੀ ਜਾਵੇ ਕਿ Truck ਨੂੰ ਅਗਵਾ ਕਰਨਾ, ਇਸ ਨੂੰ ਕਾਫੀ ਵੱਡਾ ਸਨਸਨੀਖੇਜ਼ ਸਮਝਿਆ ਜਾਂਦਾ ਹੈ।
ਦੇਖੋ ਜੀ, ਇਹ ਕ੍ਰਿਮੀਨਲ ਮਾਈਂਡਡ ਬੰਦੇ ਸੀਗੇ, ਇਹਨਾਂ ਦੇ ਕੋਲ ਸ਼ਾਰਪ ਵੈਪਨਸ ਵੀ ਸੀ ਤੇ ਇਹਨਾਂ ਨੇ ਉਹਨਾਂ ਤੇ ਅਟੈਕ ਵੀ ਕੀਤਾ ਹੈਗਾ। ਇਹਨਾਂ ਦੇ ਹੱਥ ਮੂੰਹ ਬੰਨ੍ਹਤੇ ਤੇ ਇਹਨਾਂ ਨੂੰ ਸੂਏ ਦੇ ਲਾਗੇ ਛੱਡਿਆ। ਤੇ ਮੈਂ ਕਾਫੀ ਭਾਰੀ ਸਫਲਤਾ ਮੰਨਦੀ ਹੈਗੀ ਹਾਂ ਥਾਣਾ ਸੁਲਤਾਨਵਿੰਡ ਦੀ ਕਿ ਜਿਨ੍ਹਾਂ ਨੇ ਇਹਨੂੰ ਸਕਸੈਸਫੁਲੀ ਟਰੇਸ ਕੀਤਾ, ਕਾਫੀ ਕਿਲੋਮੀਟਰ ਤੱਕ ਵੱਖ-ਵੱਖ ਸੀਸੀਟੀਵੀ ਕੈਮਰਾਜ਼ ਖੰਗਾਲੇ ਗਏ।
ਮੈਮ, ਇਸ ਤਰ੍ਹਾਂ ਹੋਰ ਵੀ ਵਾਰਦਾਤਾਂ ਨੂੰ ਉਹਨਾਂ ਨੇ Truck ਦੀ ਅੰਜਾਮ ਦਿੱਤਾ, ਕਿਉਂਕਿ ਅਕਸਰ ਰਾਤ ਨੂੰ ਹੀ Truck ਜ਼ਿਆਦਾਤਰ ਆਪਰੇਟ ਕਰਦੇ ਨਜ਼ਰ ਆਉਂਦੇ ਆ।
ਜੀ, ਅਸੀਂ ਅੱਜ ਇਹਨਾਂ ਦੀ ਰਿਮਾਂਡ ਲੈ ਕੇ ਇਹਨਾਂ ਦੀ ਡੂੰਘਾਈ ਵਿੱਚ ਪੁੱਛਗਿੱਛ ਕਰਾਂਗੇ, ਪਰ ਜਿਹੜੇ ਇਹ ਹਿਸਾਬ ਤੋਂ ਇਹ ਰੈਕੀ ਕਰਦੇ ਰਹੇ ਸਵੇਰੇ ਤੇ ਸ਼ਾਮੀ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚ, ਫਿਰ ਉਹਨਾਂ ਨੇ ਟਾਰਗੇਟ ਕੀਤਾ ਪਾਰਟਿਕੂਲਰਲੀ Truck ਜਿਹੜਾ ਕਿ ਇੱਕ ਪੁਲ ਦੇ ਥੱਲੇ ਖੜਾ ਹੈਗਾ, ਉਹ ਤੋਂ ਜਾਪਦਾ ਹੈਗਾ ਕਿ ਕ੍ਰਿਮੀਨਲ ਮਾਈਂਡਡ ਬੰਦੇ ਸੀ ਤੇ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਕਿੰਨੇ ਕੁ ਅਮਾਉਂਟ ਦੇ ਸਮਾਨ ਸੀ ਵਿੱਚ?
ਇਹਦੇ ਵਿੱਚ ਤਕਰੀਬਨ 20 ਲੱਖ ਦੇ ਛੋਲੇ ਸੀ, ਇਹਦੇ ਇਲਾਵਾ Truck ਸੀ।
ਤਾਂ ਹੁਣ ਤਾਂ ਦੋਨੋਂ ਚੀਜ਼ਾਂ ਬਰਾਮਦ ਕਰ ਲਿੱਤੀਆਂ ਗਈਆਂ।
ਬਿਲਕੁਲ।
ਤਾਂ ਮੈਮ, ਇਹ ਕਿਸਵੇਂ ਜਿਸ ਤਰ੍ਹਾਂ ਉਹ ਤੁਸੀਂ ਦੱਸਿਆ ਕਿ Truck ਜਿਹੜਾ ਹੈ ਇੱਕ ਪੁਲ ਦੇ ਥੱਲੇ ਖੜਾ ਸੀ, ਤਾਂ ਮੈਂ ਕਿਵੇਂ ਇਹਨਾਂ ਨੂੰ ਟਾਰਗੇਟ ਕੀਤਾ, ਖੋਲ੍ਹਿਆ, ਕਿਸ ਤਰ੍ਹਾਂ ਦੀ ਆਵਾਜ਼ ਲਗਾਈ ਜਿਸ ਤਰ੍ਹਾਂ ਕਿ ਉਹ ਜਿਹੜੇ Truck ਡਰਾਈਵਰ ਵੀ ਬਾਹਰ ਆ ਗਏ?
ਦੇਖੋ, ਜਦ ਇਹਨਾਂ ਨੇ ਸਵੇਰੇ ਰੈਕੀ ਕੀਤੀ ਸੀ, ਇਹ ਕੋਲਡ ਸਟੋਰੇਜ ਕੋਲ ਖੜਾ ਸੀ। ਉਹ ਤੋਂ ਬਾਅਦ ਜਦ ਇਹਨਾਂ ਨੇ ਸ਼ਾਮੀ ਰੈਕੀ ਕੀਤੀ ਤੇ ਪੁਲ ਦੇ ਥੱਲੇ ਖੜਾ ਸੀ, ਤੇ ਇਹਨਾਂ ਨੇ ਦੇਖਿਆ ਕਿ ਰਾਤ ਦਾ ਸਮੇਂ ਹੈ, ਬਾਰਿਸ਼ ਪੈ ਰਹੀ ਸੀ, ਅੰਦਰ ਮੱਛਰ ਵਾਲੀ ਕੋਇਲ ਲਗਾਈ ਹੋਈ ਸੀ, ਜਿਹਦੇ ਕਾਰਨ ਇਹ ਡਰਾਈਵਰ ਤੇ ਕੰਡਕਟਰ ਨੇ ਆਪਣੀ ਜਿਹੜੀ ਖਿੜਕੀਆਂ ਨੇ ਉਹ ਖੁੱਲ੍ਹੀਆਂ ਛੱਡੀਆਂ ਸੀ। ਤੇ ਫਿਰ ਇਹ ਚਾਰਾਂ ਨੇ ਆਪਣੀ ਆਲਟੋ ਗੱਡੀ ਜਿਹਦੇ ਵਿੱਚ ਰੈਕੀ ਵੀ ਕੀਤੀ ਸੀਗੀ, ਤੇ ਇਹ ਆ ਕੇ ਇੱਥੇ ਇਹਨਾਂ ਨੂੰ ਅਟੈਕ ਕੀਤਾ।
ਕਿੰਨਾ ਸੀਰੀਅਸ ਆਫੈਂਸ ਮੰਨਦੇ ਹੋ, ਕਿਉਂਕਿ ਬਹੁਤ ਸਾਰੇ Truck ਦੀਆਂ ਵਾਰਦਾਤਾਂ ਪੰਜਾਬ 'ਚ ਹੋਈਆਂ ਸੀ, ਤਾਂ ਉਹ ਵੀ ਕੁਝ ਅਨਟ੍ਰੇਸੇਬਲ ਹਾਲੇ ਵਧੀਆਂ ਹੀ।
ਦੇਖੋ, ਜਿਹੜੇ Truck ਡਰਾਈਵਰਸ ਹੁੰਦੇ ਨੇ ਮੋਸਟਲੀ ਇਹ ਰਾਤੀ ਚੱਲਦੇ ਹੈਗੇ ਨੇ, ਇਸ ਲਈ ਇਹਨਾਂ ਦੇ ਕਾਫੀ ਸਿਕਿਉਰਿਟੀ ਕੰਸਰਨਸ ਹੁੰਦੇ ਨੇ। ਇਸ ਲਈ ਮੈਂ ਮੰਨਦੀ ਹੈਗੀ ਹਾਂ ਕਿ ਅੰਮ੍ਰਿਤਸਰ ਕਮਿਸ਼ਨਰੇਟ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਨਾਲ ਹੀ 24 ਘੰਟਿਆਂ ਵਿੱਚ ਪੁਲਿਸ ਪਾਰਟੀ ਦਾ ਸਕਸੈਸਫੁਲੀ ਟਰੇਸ ਕਰਨਾ ਹੈ, ਭਾਰੀ ਸਕਸੈਸ ਹੈ।
ਤੇ ਇਹ ਕਾਫੀ ਟਫ ਨਹੀਂ ਹੋ ਜਾਂਦਾ, ਕਿਉਂਕਿ ਜਦੋਂ ਇੱਕ ਬੰਦਾ ਰੇਂਜ ਚੋਂ ਬਾਹਰ ਹੋ ਜਾਵੇ, ਜਿਸ ਤਰ੍ਹਾਂ ਤੁਸੀਂ ਇੱਥੇ ਅੰਮ੍ਰਿਤਸਰ ਤੋਂ ਬਾਹਰ ਨਿਕਲ ਗਏ ਸੀ, ਤਾਂ ਉਸ ਤੋਂ ਬਾਅਦ ਖੁਦ ਵਪਾਰੀ ਬਣ ਕੇ ਮੰਡੀਆਂ 'ਚ ਜਾ ਕੇ ਮਾਲ ਵੇਚ ਰਹੇ ਸੀ?
ਜੀ, ਟਫ ਤੇ ਹੋਰ ਵੀ ਇਹ ਕਿ ਇਹਨਾਂ ਨੇ ਜੀਪੀਐਸ ਫਿਰ ਜਾ ਕੇ ਤਰਨਤਾਰਨ ਵਿਖੇ ਸਿੱਟ ਵੀ ਦਿੱਤਾ ਸੀ ਆਪਣਾ। ਬਟ ਅਸੀਂ ਵਚਨਬੱਧ ਹਾਂ, ਅਸੀਂ ਸੀਸੀਟੀਵੀ ਕੈਮਰਾਸ ਖੰਗਾਲੇ ਪ੍ਰੋਪਰਲੀ ਤੇ ਜਿਹੜਾ ਹਿਊਮਨ ਸੋਰਸ ਹੈ ਉਹਨਾਂ ਨੇ ਵੀ ਕਾਫੀ ਸਹਾਇਤਾ ਕੀਤੀ।
ਹੋਰ ਕੁਝ ਇਹਨਾਂ ਕੋਲੋਂ ਰਿਕਵਰੀ ਕੁਝ?
ਆਪਾਂ ਰਿਮਾਂਡ ਲੈ ਕੇ ਬਾਕੀ ਦੀ ਪੁੱਛਗਿੱਛ ਜਾਰੀ ਹੈ।
ਬਟ ਇਹ ਬੜਾ ਸੀਰੀਅਸ ਜਿਹਾ ਆਫੈਂਸ ਲੱਗਦਾ, ਕਿਉਂਕਿ ਕਾਰ ਚੋਰੀ ਦੀ ਠੀਕ ਹੈ ਕਰਨਾ ਈਜ਼ੀ ਹੋ ਜਾਂਦਾ ਹੈ, ਕਿਉਂਕਿ ਕਾਰ ਛੋਟੀ ਹੁੰਦੀ, Truck ਦੀ ਇੱਕ ਆਪਣੇ ਆਪ 'ਚ ਵੱਡਾ ਪੈਰਾਮੀਟਰ ਹੁੰਦਾ, ਉਹਦਾ ਸਮਾਨ ਵੀ ਬਹੁਤ ਜ਼ਿਆਦਾ ਹੁੰਦਾ, ਤਾਂ ਉਸ ਨੂੰ ਲੁੱਟਣਾ ਕਾਫੀ ਔਖਾ ਹੋ ਜਾਂਦਾ।
ਬਿਲਕੁਲ, ਤੇ ਅਸੀਂ ਇਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲੈਂਦੇ ਹੋਏ ਡਕੈਤੀ ਦਾ ਪਰਚਾ ਦਰਜ ਕੀਤਾ ਹੈ, ਨਾਲ ਹੀ ਕਿਡਨੈਪਿੰਗ, ਮਾਰਨ ਦੀ ਮਨਸ਼ਾ ਦੇ ਨਾਲ ਉਹ ਰੈਲੇਵੈਂਟ ਧਾਰਾਵਾਂ ਲਾਈਆਂ ਨੇ।
ਹੋਰ ਖੁਲਾਸੇ ਹੋਣ ਦੀ ਉਮੀਦ ਹੈ ਇਹਨਾਂ ਕੋਲੋਂ?
ਬਿਲਕੁਲ ਜੀ।
ਤਾਂ ਬਿਲਕੁਲ ਚਾਰ ਦੋਸ਼ੀ ਕਾਬੂ ਕੀਤੇ ਗਏ ਨੇ, ਤਾਂ ਇਹਨਾਂ ਪਾਸੋਂ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਪਰ ਵੱਡਾ ਸਵਾਲ ਹੈ ਕਿ ਆਖਿਰਕਾਰ ਇਹ ਮੰਡੀ ਦੇ ਵਿੱਚ ਵਪਾਰੀ ਬਣ ਕੇ Truck ਵੇਚਣ ਵਾਸਤੇ ਜਾ ਰਹੇ ਸੀ, Truck ਦੇ ਅੰਦਰਲਾ ਸਮਾਨ ਵੇਚਣ ਵਾਸਤੇ ਜਾ ਰਹੇ ਸੀ, ਲੇਕਿਨ ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਇੱਥੋਂ ਤੱਕ ਕਿ ਇਹਨਾਂ ਨੂੰ ਪਤਾ ਸੀ ਕਿ Truck ਦੇ ਵਿੱਚ ਜੀਪੀਐਸ ਲੱਗਾ ਹੈ ਤੇ ਉਸ ਦੀ ਮੂਵਮੈਂਟ ਜਿਹੜੀ ਹੈ ਹਰ ਵੇਲੇ ਟਰੈਕ ਹੁੰਦੀ ਹੈ, ਤਾਂ ਉਸ ਮੂਵਮੈਂਟ ਕਰਕੇ ਹੀ ਇਹਨਾਂ ਨੇ ਪਹਿਲੇ Truck ਡਰਾਈਵਰ ਨੂੰ ਮਾਰਪੀਟ ਕੀਤੀ ਔਰ ਉਸ ਦੇ ਵਿੱਚੋਂ ਜੀਪੀਐਸ ਵੀ ਕੱਢ ਕੇ ਬਾਹਰ ਰੱਖ ਦਿੱਤਾ ਤਾਂ ਕਿ ਇਹਨਾਂ ਨੂੰ ਕੋਈ ਫੜ ਨਾ ਸਕੇ। ਲੇਕਿਨ ਪੁਲਿਸ ਦੀ ਮੁਸਤੈਦੀ ਦੇਖਣ ਨੂੰ ਮਿਲੀ ਔਰ ਲਗਾਤਾਰ ਪੁਲਿਸ ਇਸ ਦਾ ਪਿੱਛਾ ਕਰਦੀ ਰਹੀ ਔਰ ਪੁਲਿਸ ਨੇ ਕੁਛ ਹੀ ਦੇਰ ਬਾਅਦ ਜਦੋਂ ਉਹਨਾਂ ਨੂੰ ਕਾਬੂ ਕੀਤਾ, ਜਦੋਂ ਇਹ ਵਪਾਰੀ ਬਣ ਕੇ ਜਿਹੜਾ ਹੈ ਮਾਲ ਵੇਚਣ ਜਾ ਰਹੇ ਸੀ, ਤਾਂ ਉਸ ਤੋਂ ਬਾਅਦ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਹੈ। ਤਾਂ Truck ਅਗਵਾ ਕਰਨ ਦਾ ਇੱਕ ਅਨੋਖਾ ਮਾਮਲਾ ਅੰਮ੍ਰਿਤਸਰ 'ਚ ਆਇਆ, ਜਿਸ ਦੇ ਵਿੱਚ ਪੁਲਿਸ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਔਰ ਇਸ ਦੇ ਵਿੱਚ ਜੋ Truck ਜਿਹੜਾ ਸਮਾਨ ਲੁੱਟਿਆ ਗਿਆ ਸੀ ਉਹ ਵੀ ਬਰਾਮਦ ਕੀਤਾ। ਇਸ ਦੇ ਨਾਲ ਨਾਲ ਜਿਹੜਾ ਹੈ ਆਲਟੋ ਕਾਰ ਜਿਹੜੀ ਹੈ ਉਹ ਵੀ ਪੁਲਿਸ ਵੱਲੋਂ ਬਰਾਮਦ ਕਰ ਲਿੱਤੀ ਗਈ ਹੈ। ਤਾਂ ਵੱਡਾ ਮਾਮਲਾ ਹੈ, ਤਾਂ ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਹੋਰ ਬਹੁਤ ਸਾਰੇ ਕੇਸਿਸ ਨੇ ਇਸ ਤਰ੍ਹਾਂ ਦੇ ਜਿਹੜੇ ਪੰਜਾਬ 'ਚ ਹੋਏ ਸੀ, ਸ਼ਾਇਦ ਇਹਨਾਂ ਨੇ ਕੀਤੇ ਹੋਣ। ਤਾਂ ਰੇਕੀ ਕਰਕੇ Truck ਲੁੱਟਣ ਵਾਲੇ ਗਿਰੋਹ ਦਾ ਵੱਡਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।